ਨਹੀਂ ਨਹੀਂ, ਇਹਨਾਂ ਕੋਲ ਸਾਰੇ ਰਾਈਟ ਹੈਗੇ ਆ।
ਕਰ ਹੋ ਜਾਊਗਾ, ਹੋ ਜਾਊਗਾ ਜੀ।
ਹਾਂ, ਇਹਨਾਂ ਕੋਲ ਸਭ ਰਾਈਟ ਹੈਗੇ ਆ, ਪੁਲਿਸ ਦੀ ਲੋੜ ਨਹੀਂ ਹੈਗੀ।
ਅਫਸਰਾਂ ਵਾਲਾ।
ਮੈਂ ਦੱਸ ਦੂੰਗੀ ਫਿਰ ਰਾਈਟ ਕਿਹੜੇ ਆ ਇਹਨਾਂ ਦੇ। ਇਹਨਾਂ ਕੋਲ ਸਾਰੇ ਅਖਤਿਆਰ ਹੈਗੇ।
ਬਾਜ਼ਾਰ ਦੇ ਵਿੱਚ ਰਸਤਾ ਦੇਖਿਓ ਤੁਸੀਂ, ਤਕਰੀਬਨ ਦੁਕਾਨਾਂ ਜਿਹੜੀਆਂ ਮੰਦਾਂ ਨੇ, ਦੁਕਾਨਾਂ ਦੇ ਮੂਹਰੇ ਥੜੀਆਂ ਤਕਰੀਬਨ ਉਹਨਾਂ ਆਲਰੇਡੀ ਦੋ ਦੋ ਫੁੱਟ ਢਾਈ ਢਾਈ ਬਣਾਈਆਂ ਹੈ, ਜਿੰਨੀਆਂ ਵੀ ਦੁਕਾ- ਮਾਲਕ ਆ। ਉਹ ਤੋਂ ਬਾਅਦ ਵੀ ਚਾਰ ਚਾਰ ਫੁੱਟ ਸਹਿ ਮੂਹਰੇ ਲੈ ਕੇ ਬੈਠੇ ਆ। ਜਦੋਂ ਬਾਹਰੋਂ ਸਾਡੇ ਧੀਆਂ ਭੈਣਾਂ ਆਉਣੀਆਂ, ਸਾਨੂੰ ਪਤਾ ਜਦੋਂ ਵੱਜਦੀਆਂ ਮੋਟਰਸਾਈਕਲ।
ਇੱਕ ਦੂਜੇ ਦੇ ਵਿੱਚ ਵੱਜ ਕੇ ਲੰਘਣਗੇ। ਮੈਨੂੰ ਇਹਨਾਂ ਦਿਨਾਂ ਦੇ ਵਿੱਚ ਮੈਨੂੰ ਸਮਝਾ ਦਿਓ ਕਿ ਕੌਂਸਲ ਕੰਮ ਕਿਹੜੇ ਕਰ ਰਹੀ ਹੈ। ਕਿੰਨੇ ਮੁਲਾਜ਼ਮ ਹੈ ਤੁਹਾਡੇ ਕੋਲ? ਮੁਲਾਜ਼ਮ ਕਿੰਨੇ ਤੁਹਾਡੇ ਕੋਲ ਇੱਥੇ ਕੰਮ ਕਰਨ ਵਾਲੇ?
ਐਸ ਐਸ ਉਹਨਾਂ ਦੀ ਇੱਕ ਇੰਸਪੈਕਟਰ।
ਮੁਲਾਜ਼ਮ ਕਿੰਨੇ ਟੋਟਲ ਤੁਹਾਡੇ ਕੋਲ ਇੱਥੇ?
ਛੇ ਨੇ ਜੀ, ਛੇ।
ਛੇ ਮੁਲਾਜ਼ਮ ਹੈ। ਕੀ ਕਰਦੇ ਸਾਰਾ ਦਿਨ? ਕਿਹੜੀਆਂ ਕਮਾਈਆਂ ਨੇ ਜਦ ਕੋਈ ਕੰਮ ਹੀ ਨਹੀਂ ਪਿੰਡ ਵਿੱਚ ਚੱਲ ਰਿਹਾ ਤਾਂ? ਸੀਵਰ ਆਪਣਾ ਕੰਮ ਕਰਦਾ, ਵਾਟਰ ਸਪਲਾਈ ਆਪਣਾ ਕੰਮ ਕਰਦਾ, ਸਫਾਈ ਵਾਲੇ ਮੌਜਾਂ ਕਰਕੇ ਆਪਣਾ ਮੁੜ ਆਉਂਦੇ, ਪਿੰਡ ਵਾਲੇ ਕਹਿੰਦੇ ਸਫਾਈ ਕਿਤੇ ਨਹੀਂ, ਘਾਹ ਹੋਇਆ ਆ। ਮੁਲਾਜ਼ਮ ਕੀ ਕਰਦੇ ਜਿਹੜੇ ਬਾਹਰਲੇ ਆ ਤੇ ਇੱਥੇ ਵਾਲੇ ਮੁਲਾਜ਼ਮ ਅੰਦਰ ਬਿਠਾ ਕੇ ਰੱਖੇ ਜਿਹੜੇ, ਇਹ ਕੀ ਕਰਦੇ ਆ?
ਹੋ ਗਈ। ਬਹੁਤ ਵੱਡੀ ਪ੍ਰੋਬਲਮ ਹੈ ਵੀ ਜਿਹੜੀ ਇੱਧਰ ਵਰਕਸ਼ਾਪ ਤੇ ਕੰਮ ਚੱਲਦਾ ਟਰਾਲੀਆਂ ਦਾ, ਉਹ ਸਾਰੇ ਕੰਮ ਸੜਕ ਤੇ ਚੱਲਦਾ ਤੇ ਰਾਤ ਨੂੰ ਵੀ ਉਹ ਉੱਦਾਂ ਹੀ ਖੜੀਆਂ ਰਹਿੰਦੀਆਂ ਨੇ। ਕੋਈ ਵੀ ਉਹਦੇ ਵਿੱਚ ਵਾਹਨ ਆ ਕੇ ਲੱਗ ਸਕਦਾ ਤੇ ਕਿਸੇ ਦਾ ਵੀ ਐਕਸੀਡੈਂਟ ਹੋ ਸਕਦਾ। ਆਪਣੇ ਕਾਮਰੇਡ ਸਾਹਿਬ ਨੇ ਉਹਨਾਂ ਤੇ ਬਹੁਤ ਵੱਡੀ ਵੀਡੀਓ ਪਾਈ ਹੈ ਤੇ ਈਓ ਸਾਹਿਬ ਨੂੰ ਨੋਟ ਕਰਾਇਆ, ਕਿਰਪਾ ਕਰਕੇ ਉਹਨਾਂ ਨੂੰ ਕਿਹਾ ਜਾਵੇ ਆਪਣਾ ਕੰਮ ਆਪਣੀ ਵਰਕਸ਼ਾਪ ਦੇ ਅੰਦਰ ਕਰਨ। ਜਿੰਨਾ ਉਹਨਾਂ ਦਾ ਖਲਾਰਾ ਹੈ, ਉਸ ਖਲਾਰੇ ਦੇ ਨਾਲ ਮੋਟਰਸਾਈਕਲ ਵਗੈਰਾ ਪੈਂਚਰ ਹੁੰਦੇ ਆ ਤੇ ਅੱਗੇ ਰੋਡ ਤਾਂ ਬਹੁਤ ਖਰਾਬ ਹੈ, ਉਹ ਵਿੱਚ ਟਰਾਲੀਆਂ ਲਾ ਲੈਂਦੇ ਆ ਤੇ ਸਾਨੂੰ ਲੰਘਣਾ ਮੁਸ਼ਕਲ ਹੈ।
ਈਓ ਸਾਹਿਬ ਕਰੋ, ਭੇਜੋ ਉਹਨਾਂ ਨੂੰ।
ਹਾਂਜੀ, ਮੈਂ- ਮੈਂ ਪ- ਪਹਿਲੇ ਆਲਰੇਡੀ ਦਿੱਤਾ ਹੋਇਆ ਜੀ।
ਕੀ?
ਕਾਮਰੇਡ ਸਾਹਿਬ ਦਾ ਇਹਨਾਂ ਨੇ ਬਾਅਦ ਉਹਨਾਂ ਨੂੰ ਨੋਟਿਸ ਦਿੱਤਾ ਜੀ।
ਕੀ ਦਿੱਤਾ?
ਹੁਣ ਵੀ ਮਾਦਾ ਹੋਇਆ, ਉਹਨਾਂ ਨੂੰ ਮੈਂ ਕਹਿ ਕੇ ਆਇਆ, ਉਹਨਾਂ ਦੇ ਫੋਰਮੈਨ ਸੀਗਾ ਬਾਹਰ।
ਪਰ ਜੇ ਨਹੀਂ ਸੁਣਦੇ, ਜੋ ਸਾਨੂੰ ਦੂਜਾ ਹੱਲ ਹੈ, ਤੁਸੀਂ ਪੁਲਿਸ ਨੂੰ ਲੈ ਕੇ
ਹਾਂ ਹਾਂ, ਫਿਰ ਅਸੀਂ ਉਹ ਕੀ ਕਰਦੇ।
ਨਹੀਂ ਨਹੀਂ, ਇਹਨਾਂ ਕੋਲ ਸਾਰੇ ਰਾਈਟ ਹੈਗੇ ਆ।
ਕਰ ਹੋ ਜਾਊਗਾ, ਹੋ ਜਾਊਗਾ ਜੀ।
ਹਾਂ, ਇਹਨਾਂ ਕੋਲ ਸਭ ਰਾਈਟ ਹੈਗੇ ਆ, ਪੁਲਿਸ ਦੀ ਲੋੜ ਨਹੀਂ ਹੈਗੀ।
ਅਫਸਰਾਂ ਵਾਲਾ।
ਮੈਂ ਦੱਸ ਦੂੰਗੀ ਫਿਰ ਰਾਈਟ ਕਿਹੜੇ ਆ ਇਹਨਾਂ ਦੇ। ਇਹਨਾਂ ਕੋਲ ਸਾਰੇ ਅਖਤਿਆਰ ਹੈਗੇ।
ਇਹਨਾਂ ਨੂੰ ਵੀ ਇੱਕ ਹਫ਼ਤਾ ਹੋ ਗਿਆ ਵੀਡੀਓ ਪਾਈ ਨੂੰ, ਉਹਨਾਂ ਦੀ ਵਰਕਸ਼ਾਪ ਦੇ ਸਾਹਮਣੇ ਖੜ ਕੇ ਇਹਨਾਂ ਨੇ ਵੀਡੀਓ
ਨਹੀਂ, ਪਰ ਉਹਦਾ ਅੱਗੇ ਨਾਲੋਂ ਹੁਣ ਫਰਕ ਹੈਗਾ ਵਾ।
ਏਦਾਂ ਆ।
ਦੁਬਾਰਾ ਫੇਰ ਕਿਹਾ ਜੀ।
ਹਾਂ ਹਾਂ, ਮੈਂ ਹੁਣ ਹੁਣ ਆਉਂਦਾ ਹੈ, ਫਿਰ ਕਹਿ ਕੇ ਆਇਆ ਮੈਂ, ਉਹ ਬਾਹਰ ਹੀ ਖੜੇ ਸੀ।
ਚਲੋ, ਮੈਂ ਮੈਂ ਇੱਕ ਚੀਜ਼ ਹੋਰ ਜ਼ਰੂਰ ਕਹੂੰਗੀ।
ਆਪਾਂ ਕਹਿਣ ਤੇ ਕਿਉਂ ਕਰਦੇ ਆ? ਬੜੀ ਉੱਪਰ ਵੀ ਜਦੋਂ ਇਹਦੀ ਵੀਡੀਓ 'ਤੇ ਗੱਲ ਹੋਈ ਸੀ ਤੇ ਤੁਹਾਨੂੰ ਐਸਐਚਓ ਦੀ ਮੈਂ ਗੱਲ ਕਰਾਈ ਵੀ ਜੇ ਤੁਹਾਨੂੰ ਲੱਗਦਾ ਹੈ ਵੀ ਨਹੀਂ ਤਾਂ ਤੁਸੀਂ ਐਸਐਚਓ ਤੁਹਾਡੇ ਨਾਲ ਆ ਜਾਂਦਾ, ਮੁਲਾਜ਼ਮ ਆ ਜਾਂਦੇ ਆ, ਉਹਨਾਂ ਦੇ ਚਲਾਨ ਕਰੋ ਜਾਂ ਕੁਝ ਵੀ ਕਰੋ।
ਜਿੱਦਣ
ਜਿਹੜੀ ਸਮੱਸਿਆ ਪਿੰਡ ਜੂਝ ਰਿਹਾ, ਆਪਾਂ ਨੂੰ ਕਰਨਾ ਚਾਹੀਦਾ।
ਜੀ ਜੀ
ਜੇ ਉਹ ਤਗੜੇ ਹੋਣਗੇ, ਵੱਡੇ ਹੋਣਗੇ ਤਾਂ ਆਪਾਂ ਆਉਣਗੇ।
ਆਪਣੇ ਘਰ
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ।
ਲੋਕਾਂ ਨੂੰ ਤਾਂ ਕੋਈ ਭਾਅ ਨਹੀਂ ਉਸ ਗੱਲ ਦਾ, ਤੇ ਤੁਸੀਂ ਜੋ ਕਾਰਵਾਈ ਬਣਦੀ ਕਰੋ ਉਹਨਾਂ ਤੇ।
ਇੱਕ ਸਾਡੀ ਬਾਜ਼ਾਰ ਦਾ ਵੀ ਕਰੋ, ਬਹੁਤ ਮੁਸ਼ਕਲ ਆ ਬਾਜ਼ਾਰ ਦੇ ਵਿੱਚ, ਬਹੁਤ ਅਸੀਂ ਤੁਹਾਨੂੰ ਕਹਿ ਚੁੱਕੇ ਹਾਂ।
ਕਿਉਂ ਨਹੀਂ ਕਰਦੇ ਇਹ?
ਬਾਜ਼ਾਰ ਦੇ ਵਿੱਚ ਰਸਤਾ ਦੇਖਿਓ ਤੁਸੀਂ, ਤਕਰੀਬਨ ਦੁਕਾਨਾਂ ਜਿਹੜੀਆਂ ਮੰਦਾਂ ਨੇ, ਦੁਕਾਨਾਂ ਦੇ ਮੂਹਰੇ ਥੜੀਆਂ ਤਕਰੀਬਨ ਉਹਨਾਂ ਆਲਰੇਡੀ ਦੋ ਦੋ ਫੁੱਟ ਢਾਈ ਢਾਈ ਬਣਾਈਆਂ ਹੈ, ਜਿੰਨੀਆਂ ਵੀ ਦੁਕਾ- ਮਾਲਕ ਆ। ਉਹ ਤੋਂ ਬਾਅਦ ਵੀ ਚਾਰ ਚਾਰ ਫੁੱਟ ਸਹਿ ਮੂਹਰੇ ਲੈ ਕੇ ਬੈਠੇ ਆ। ਜਦੋਂ ਬਾਹਰੋਂ ਸਾਡੇ ਧੀਆਂ ਭੈਣਾਂ ਆਉਣੀਆਂ, ਸਾਨੂੰ ਪਤਾ ਜਦੋਂ ਵੱਜਦੀਆਂ, ਮੋਟਰਸਾਈਕਲ ਖੜੇ ਹੁੰਦੇ ਆ।
ਇੱਕ ਦੂਜੇ ਦੇ ਵਿੱਚ ਵੱਜ ਕੇ ਲੰਘਣਗੇ।
ਚਾਹੇ ਸਾਨੂੰ ਉਦੋਂ ਵੀ ਕਿਹਾ ਸੀ ਪਾਰਕਿੰਗ ਦਾ ਇੰਤਜ਼ਾਮ ਕਰੋ, ਮੈਨੂੰ ਮੈਂ ਹਾਲੇ ਤੱਕ ਪਾਰਕਿੰਗ ਦਾ ਇੰਤਜ਼ਾਮ ਨਹੀਂ ਹੋਇਆ, ਨਹੀਂ ਹੋਇਆ ਨਾ। ਉਹ ਤੋਂ ਬਾਅਦ ਕਦੀ ਵੀ ਉਹਨਾਂ ਨੂੰ ਨੋਟਿਸ ਕੱਢਿਆ ਬਾਜ਼ਾਰ ਦੇ ਵਿੱਚ? ਜੇ ਨਹੀਂ ਕੱਢਦੇ, ਇੱਕ ਕੱਢੋ, ਦੋ ਕੱਢੋ, ਤੀਜੇ ਸਮਾਨ ਇਕੱਠਾ ਕਰਕੇ ਲੈ ਆਓ, ਲੈ ਤਾਂ ਰਸਤਾ ਬੰਦ ਕਿੱਦਾਂ ਨਾ ਹੋਊਗਾ?
ਇਸ ਸੰਬੰਧ 'ਚ।
ਕੋਸ਼ਿਸ਼ ਕਰਨੀ ਪੈਣੀ
ਨਹੀਂ, ਇਹ ਤੁਹਾਡੇ ਕਹਿਣ ਦੀ ਗੱਲ ਨਹੀਂ ਹੈਗੀ, ਇਹ ਅਖਤਿਆਰ ਹੈ ਇਹਨਾਂ ਦੇ ਕੋਲ।
ਨਹੀਂ, ਮੈਨੂੰ ਤਾਂ ਲੱਗਦਾ ਜੇ ਗ੍ਰਾਮ ਪੰਚਾਇਤ ਹੀ ਹੈ ਜੀ ਇਹ।
ਇਦਾਂ ਹੀ ਲੱਗਦਾ।
ਨਗਰ ਪੰਚਾਇਤ ਨਹੀਂ ਹੈਗੀ ਇਹ।
ਇਹਨਾਂ ਦੇ ਕੋਲ ਬਹੁਤ ਅਖਤਿਆਰ ਹੈ।
ਮੇਰੇ ਮਹੱਲੇ 'ਚ ਮੈਡਮ ਦੋ ਮਕਾਨ ਆ ਇੰਨੇ ਖਤਰਨਾਕ, ਕਿਤੇ ਕੋਈ ਜਾ ਕੇ ਦੇਖੇ ਦੋਨੇ ਹੀ ਗਿਰਨ ਵਾਲੇ, ਕੋਈ ਰਹਿائش ਨਹੀਂ।
ਇੱਕ-
ਮੇਰਾ ਖਿਆਲ ਵੀ ਅਹ, ਤੁਹਾਡੇ ਵੀ ਨੋਟਿਸ 'ਚ ਆ ਉਹ ਇੱਕ ਘਰ।
ਬੰਦੇ ਇੱਥੇ ਬਾਹਰ ਆ?
ਕੋਈ ਰਹਿائش ਨਹੀਂ। ਨਹੀਂ ਨਹੀਂ ਜੀ, ਬ- ਰਹਿائش ਹੈ ਨਹੀਂ ਉੱਥੇ ਕੋਈ ਵੀ। ਇੱਕ ਥੋੜਾ ਝਗੜੇ ਵਾਲਾ ਉੱਥੇ ਕੋਈ ਉੱਦਾਂ ਹੀ ਰਹੀ ਜਾਂਦਾ। ਇੰਨਾ ਚੜਿਆ ਕਿਤੇ ਅੱਜ ਡਿੱਗਿਆ, ਕੱਲ੍ਹ ਨੂੰ ਡਿੱਗਿਆ, ਕੋਈ ਜਾਨੀ ਨੁਕਸਾਨ ਹੋਇਆ ਨਾ ਫਿਰ ਜਿੱਦਾਂ ਗੌਰਮੈਂਟ ਕਰਦੀ ਦੇ ਦਿਓ ਦੋ ਲੱਖ, ਦੇ ਦਿਓ ਪੰਜ ਲੱਖ।
ਮੈਂ ਮਸਜੀ ਪੁੱਛਣਾ ਚਾਹੁੰਦੀ ਕਿ
ਕੋਈ ਜਾਂਦੇ ਨਹੀਂ ਹੈਗੇ, ਲੈ ਕੇ ਵੀ ਦੇ ਚੁੱਕੇ ਆ।
ਐਨਆਰਆਈਜ਼ ਦਾ ਆ ਜਾਂ ਬੰਦੇ ਕਿਤੇ ਹੈਗੇ ਆ ਇੱਥੇ ਜਾਂ ਪਤਾ ਹੀ ਕੋਈ
ਨਹੀਂ ਜੀ ਨਹੀਂ, ਇੱਕ ਲੋਕਲ ਹੀ ਆ, ਇੱਥੇ ਦੇ ਹੀ ਆ।
ਹੂੰ।
ਆ ਇਹਨਾਂ ਦਾ ਮੁੰਡਾ ਬੋਲ ਕੇ ਹਟਿਆ, ਹੁਣ ਇਹਦੇ ਘਰ ਦੇ ਨਾਲ ਆ।
ਹਾਂਜੀ ਹਾਂਜੀ।
ਤੇਰੇ ਮੂੰਹ ਤੇ ਹੈ ਨਹੀਂ?
ਹੈਗਾ ਹੈਗਾ। ਦੋ ਮੰਜ਼ਲੀ ਦੋ ਮੰਜ਼ਲੀ।
ਉੱਥੇ ਹਾਂ ਦੋ ਮੰਜ਼ਲ ਨਹੀਂ, ਉਹ ਦੂਸਰਾ ਜਿਹੜਾ
ਪੱਕੇ ਵਾਲਾ ਤਿੰਨ ਮੰਜ਼ਲੀ।
ਉਹ ਹੀ ਹੈ, ਉਹ ਔਖਾ ਹੈ। ਉਹਦੇ ਵਿੱਚ ਆਪਸ ਵਿੱਚ ਹੀ ਫਸ ਕੇ ਕਬਜ਼ਾ ਕਰ ਬੈਠੇ ਆ, ਦੋ ਤਿੰਨ।
ਸਰ
ਨਹੀਂ ਜੀ, ਉਹਦੀ ਪਾਵਰ ਆ ਨਾ।
ਉਹ ਨਹੀਂ ਨਹੀਂ ਨਹੀਂ, ਉਹਦਾ ਪਤਾ ਕੀ ਗੱਲ ਹੋਈ ਜੀ, ਇਹਨਾਂ ਦੇ ਮੁਲਾਜ਼ਮ ਗਏ, ਹੁਣ ਦੀ ਨਹੀਂ ਗੱਲ, ਇਹ ਹੋਗਾ ਛੇ ਮਹੀਨੇ ਸਾਲ, ਦੁਬਾਰਾ ਵੀ ਇਸ ਇਹ ਮਸਲਾ ਉਠਾਇਆ ਕਿਉਂਕਿ ਅਸੀਂ ਵੀਹ ਪੱਚੀ ਬੰਦਿਆਂ ਨੇ ਲਿਖ ਕੇ ਦਿੱਤਾ। ਉੱਥੇ ਆਮ ਲੋਕ ਲੰਘਦੇ ਆ।
ਸੱਚੀ ਬੰਦੇ ਸਾਡੇ ਆਏ ਉਧਰ ਸਾਡੇ।
ਜਿੱਦਾਂ ਹੁਣ ਈਓ ਸਾਹਿਬ ਕਹਿੰਦੇ ਨੋਟਿਸ ਤਾਂ ਜਾਂਦਾ, ਇਹ 'ਚ ਕੋਈ ਸ਼ੱਕ ਨਹੀਂ ਹੈ ਨਾ, ਨੋਟਿਸ ਜਾਂਦਾ ਹੈ, ਅਮਲ ਹੀ ਹੈ ਨਹੀਂ।
ਕਾਰਵਾਈ ਤਾਂ ਕਰਨੀ ਹੈ ਇਸ ਤੋਂ ਬਾਅਦ।
ਉਹ ਮਕਾਨ ਇੰਨਾ ਡੇਂਜਰਸ ਹੈ ਨਾ, ਜਦੋਂ ਉਹ ਗਿਰਿਆ ਜੇ ਕੋਈ ਜਾਨੀ ਨੁਕਸਾਨ ਹੋਇਆ, ਜਾ ਕੇ ਤੁਸੀਂ ਦੇਖ ਸਕਦੇ ਹਾਲਾਤ ਕੀ ਆ ਉੱਥੇ।
ਅੱਛਾ, ਮਾਸਟਰ ਜੀ, ਮੈਂ ਤੁਹਾਡੀ ਗੱਲ, ਮੈਨੂੰ ਹੁਣ ਤੁਸੀਂ ਦੱਸੋ ਇਹ ਸਰ, ਤੁਸੀਂ ਉਹਨਾਂ ਨੂੰ ਨੋਟਿਸ ਭੇਜ ਚੁੱਕੇ ਮਕਾਨਾਂ ਵਾਲਿਆਂ ਨੂੰ?
ਤੁਹਾਡੇ ਵਿੱਚੋਂ ਵੀ ਰੋਜ਼ ਲੰਘਦੇ ਆ।
ਉਹਦੀ ਗੱਲ ਮੈਂ ਰਾਮ ਸਿੰਘ ਰਾਮ ਸਿੰਘ ਉਹਦੇ ਘਰ ਦੀ ਗੱਲ ਕਰਦੇ।
ਬਿਲਕੁਲ।
ਮੇਰਾ ਦੋਸਤ ਆ, ਆਸਟ੍ਰੇਲੀਆ 'ਚ ਰਹਿੰਦਾ, ਜੈਪਾਲ ਉਹਦਾ ਨਾਮ ਹੈ ਭੰਡਾਰੀ। ਉਹ ਇੱਥੇ ਅਸੀਂ ਇਕੱਠੇ ਹੁੰਦੇ ਕਈ ਤੋਂ ਪੰਜਾਹ ਸਾਲ ਬਾਅਦ ਉਹ ਆਇਆ ਇੱਥੇ ਤੇ ਉਹਨੇ ਆਪਣੇ ਪੁਰਾਣੇ ਘਰ ਢਾਹ ਕੇ ਉੱਥੇ ਛੋਟੇ ਛੋਟੇ ਘਰ ਬਣਾ ਲਿਆ ਵਿਧਵਾ ਲਈ ਜਾਂ ਲੋੜਵੰਦਾਂ ਦੇ ਵਾਸਤੇ। ਤੇ ਸਾਈਡ ਤੇ ਉਹਨੇ ਆਫਰ ਆਲਰੇਡੀ ਕੀਤਾ ਸੀ, ਉਹ ਮੈਂ ਵੀ ਦੇਖਿਆ ਜਾ ਕੇ, ਉਹ ਬਹੁਤ ਡੇਂਜਰਸ, ਮਾਸਟਰ ਸਾਹਿਬ ਦੱਸ ਰਹੇ, ਬਹੁਤ ਡੇਂਜਰਸ ਚੀਜ਼ ਆ। ਰਿਕੁਐਸਟ ਵੀ ਕੀਤੀ ਸੀ ਵੀ ਇਹਨਾਂ ਤੋਂ ਮੈਂ ਇਹਨਾਂ ਨਾਲ ਗੱਲ ਨਹੀਂ ਹੋਈ, ਮੈਨੂੰ ਪਤਾ ਇਹਨਾਂ ਕੋਲ ਪਾਵਰ ਹੈਗੀ ਤਾਂ ਕਰਨ, ਮੈਨੂੰ ਨੀ ਪਤਾ ਇਹਨਾਂ ਕੋਲ ਪਾਵਰ ਸੀ, ਮੈਂ ਕਿਹਾ ਹੋਰ ਕਿਸੇ ਕੋਲ ਪਾਵਰ ਹੋਊਗੀ। ਉਹ ਬਹੁਤ ਡੇਂਜਰਸ ਹੈ, ਜਦੋਂ ਮੈਂ ਜਿੱਦਾਂ ਮਾਸਟਰ ਨੇ ਐਨੀ ਟਾਈਮ ਦੇਖ ਸਕਦਾ, ਉਹ ਗਲੀ ਚੱਲਦੀ ਵੀ ਬਹੁਤ ਹੈ ਰਾਤ ਨੂੰ, ਦੇਖਿਆ ਹੋਣਾ ਤੁਸੀਂ, ਉਹਦੀ ਗਲੀ ਚੱਲਦੀ ਹੈ ਨਾ। ਤੇ ਅਸੀਂ ਆਫਰ ਕੀਤਾ ਸੀ ਉਹਨੂੰ, ਮੈਂ ਨਾਲ ਸੀ ਅਸੀਂ ਵੀ ਢਾਹ ਢਾਹ ਦਿੰਦੇ ਹਾਂ ਇੱਥੇ, ਰਾਹ ਕਰਦੇ ਨੇ ਇੱਕ ਉਧਰਲੇ ਪਾਸੇ, ਉਧਰ ਦੋ ਰਾਹ ਬਣ ਜਾਣਗੇ ਉਸ ਨੂੰ। ਇਹ ਵਿਧਵਾ ਨੂੰ ਜਿਹੜੇ ਮਕਾਨ ਬਣਾਏ ਨਾ, ਛੋਟੇ ਛੋਟੇ ਮਕਾਨ ਬਣਾਏ ਦੇਣੇ ਕਹਾਂ ਪਤਾ ਨਹੀਂ ਪਤਾ ਨਹੀਂ ਤਾਂ ਤੁਹਾਨੂੰ ਪਤਾ ਹੀ ਗੱਲ ਦਾ ਵੀ
ਉਹ ਪੱਕੇ ਮਹਿਣੇ ਕੇ ਪਾਸੇ।
ਮੈਂ ਆਸਟ੍ਰੇਲੀਆ ਤੋਂ ਮੇਰੇ ਦੋਸਤ ਨੇ ਬਣਾਇਆ, ਉਹ ਘਰ ਬਣਾਇਆ, ਬਣਾ ਰਿਹਾ ਹਾਲੇ ਵੀ ਉਹ, ਫਿਰ ਉਹਨੇ ਆਉਣਾ ਥੋੜ੍ਹੇ ਜਿਹੇ ਤੱਕ। ਉਹਨੂੰ ਕੋਈ ਲੋੜ ਨਹੀਂ ਬਣਾਉਣ ਦੀ ਸੀ, ਨਾ ਸਾਨੂੰ ਲੋੜ ਹੁੰਦੀ ਵਾਲੀ। ਪਰ ਅਸੀਂ ਸਮਝਦੇ ਜਿਹੜੇ ਇੱਥੇ ਦੇ ਵਸਨੀਕ ਆ ਉਹਨਾਂ ਦੇ, ਜੇ ਅਸੀਂ ਇੱਥੇ ਹੋਈਏ ਸਾਡੀ ਵੀ ਇਹੀ ਹਾਲਾਤ ਹੁੰਦੀ ਹੈ। ਇਹ ਸਮਝੋ ਤੁਸੀਂ ਸਾਨੂੰ ਬਗਾਨੇ ਸਮਝਦੇ ਆ, N R I non resident India, ਤੁਸੀਂ ਪੱਕੇ ਰੈਜ਼ੀਡੈਂਟ ਇੰਡੀਆ ਦੇ ਕੋਈ ਸਾਰੇ ਨੋਨ ਰੈਜ਼ੀਡੈਂਟ ਹੈ ਸਾਡੇ ਇੱਥੇ, ਪਤਾ ਨਹੀਂ ਕੱਲ੍ਹ ਨੂੰ ਕਿਹਦੀ ਫੂਕ ਨਿਕਲ ਜਾਣੀ ਹੈ। ਇਸ ਕਰਕੇ ਅਸੀਂ ਸਰ ਮਦਦ ਕਰਨੀ, ਸਾਨੂੰ ਮਦਦ ਨਹੀਂ ਕਰ ਦਿੰਦੇ। ਸਾਡੇ ਪ- ਉਹ ਇੱਕ ਤਾਂ ਹੀ ਪੈਸੇ ਕੋਲ ਲਾਉਂਦੇ ਆ, ਦੂਜੇ ਸਾਡੇ ਕੋਲ ਘਰ ਮੂਹਰੇ ਖੜ ਜਾਂਦੇ ਆ ਵੀ ਹਾਂ ਇੱਦਾਂ ਨਹੀਂ। ਥੋੜੀ ਸੋਚਿਆ ਕਰੋ, ਅਸੀਂ ਵੀ ਤੁਹਾਡੇ ਵਿੱਚੋਂ ਹੀ ਆ। ਅਸੀਂ ਉਹ ਵਧੀਆ ਕਰਨਾ ਚਾਹੁੰਦੇ ਸੀ। ਇਹੀ ਮੁੜ ਕੇ ਕਹਿ ਰਿਹਾ ਸੀ, ਮੈਂ ਉਹ ਮੁੰਡੇ ਨਾਲ ਲੈ ਕੇ ਆਇਆ ਕਿ ਮੈਂ ਗੱਲ ਕਰਕੇ ਫਿਰ ਦੋ ਉਹਨਾਂ ਨਾਲ, ਉਹ ਕਹਿੰਦੇ ਜੀ ਅਸੀਂ ਸਾਨੂੰ ਘਰ ਦੇ ਦਿਓ, ਸਾਡੇ ਨਾਂ ਲਵਾਓ। ਨਾ ਕਿਉਂ ਲਵਾਈਏ ਤੁਹਾਡੇ ਅਸੀਂ, ਤੁਸੀਂ ਤਾਂ ਕੱਲ੍ਹ ਹੋਰ ਕਿਸੇ ਨੂੰ ਵੇਚ ਕੇ ਚੱਲ ਜਾਣਾ। ਉਹ ਤੁਸੀਂ ਆਪ ਹੀ ਇੱਕ ਵਾਰੀ ਵਿਜ਼ਿਟ ਕਰਕੇ ਦੇਖ ਲਿਓ, ਤੁਸੀਂ ਕਰਕੇ ਦੇਖੋਗੇ ਉਹ ਬਹੁਤ ਡੇਂਜਰਸ ਆ।
ਉਹ ਜਗ੍ਹਾ ਵੀ ਕਿਸੇ ਦਾ ਹੈਗਾ।
ਨਾਮ ਦੱਸ ਉਹਨਾਂ ਕੌਣ, ਉਹਨਾਂ ਦੀ ਓਨਰਸ਼ਿਪ ਕਿਹਨਾਂ ਕੋਲ ਆ? ਮੈਂ ਗਿਆ ਸੀ, ਮੈਨੂੰ ਉਹਨਾਂ ਦੇ ਮਾਲਕਾਂ ਦੇ। ਹਾਂਜੀ,
ਤੁਹਾਨੂੰ ਐਪਲੀਕੇਸ਼ਨ ਲੈ ਕੇ ਆਏ।
ਐਪਲੀਕੇਸ਼ਨ ਤਾਂ ਉਹ ਤਾਂ ਮੈਨੂੰ ਪਤਾ ਹੈ, ਉਹਨਾਂ ਦੇ ਮਾਲਕ ਕੌਣ ਆ?
ਨਹੀਂ ਪਤਾ ਪਤਾ ਕੀ ਹੁੰਦਾ, ਤੁਸੀਂ ਆਪਣੇ ਵੱਲੋਂ ਸੱਚੇ ਆ, ਤੁਸੀਂ ਆਪਣੇ ਵੱਲੋਂ ਸੱਚੇ ਹੋ ਸਕਦੇ ਆ।
ਹਾਂਜੀ,
ਜਿੰਨੀਆਂ ਚੇਅਰਸ ਹੈਗੀਆਂ ਨੇ ਉਹ ਸਿਰਫ ਮੇਰਾ ਤਾਂ ਖਿਆਲ ਬਈ ਮਜ਼ਾ ਲੈਣ ਲਈ ਆ ਜਾਂ ਲੈ ਕੇ ਇੱਕ ਵਾਰੀ ਭੇਜ ਦਿੱਤਾ, ਪ੍ਰੋਪਰ ਬੰਦਾ ਉੱਥੇ ਜਾਂਦਾ ਕੋਈ ਨਹੀਂ।
ਜੀ
ਜੇ ਜਾਂਦਾ ਵੀ ਆ, ਉਹ ਉਹਦੀ ਵਰਤੋਂ ਕਰਦੇ ਨਹੀਂ ਤਾਕਤ ਦੀ, ਉਹਦਾ ਕੀ ਫਾਇਦਾ?
ਬਸ ਜੀ, ਮੈਂ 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 ਇੰਸਟਰਕਸ਼ਨ ਕਰ ਰਹੀ
ਤੁਸੀਂ ਰਾਹ ਦੇਖੋ, ਸੜਕਾਂ ਦੇਖੋ। ਹੁਣ ਰੁਕੋ ਇੱਕ ਮਿੰਟ, ਆਹ ਜਿਹੜੇ ਰਾਹ ਨੇ ਛੋਟੇ ਛੋਟੇ, ਮੈਂ ਤੋਂ ਇੱਕ ਸਾਲ ਪਹਿਲਾਂ ਮੇਰੇ ਕੋਲ ਛੇ ਬੰਦੇ ਆਏ ਸੋਹਾਂ ਦੇ, ਤੁਹਾਨੂੰ ਖੁਦ ਆ ਕੇ ਐਪਲੀਕੇਸ਼ਨ ਦੇ ਕੇ ਗਿਆ ਕਿ ਲੋਕਾਂ ਨੇ, ਜ਼ਿਮੀਂਦਾਰਾਂ ਨੇ ਉਹ ਰਸਤਾ, ਅਸੀਂ ਤਾਂ ਉੱਤੇ ਇੱਟਾਂ ਲਵਾਈਆਂ, ਨਾਲ ਦਿਆਂ ਨੇ ਜਿਹੜੀ ਦੋ ਦੋ ਫੁੱਟ ਜਗ੍ਹਾ ਵੀ ਛੱਡੀ ਉਹ ਵੀ ਬਾਹਰ, ਉਹ ਬੰਦੇ ਵਿਚਾਰੇ ਚੁੱਪ ਕਰਕੇ ਗਏ। ਤੁਹਾਨੂੰ ਯਾਦ ਹੋਣਾ, ਮੈਂ ਨਾਲ ਬੰਦੇ ਛੇ ਸੱਤ ਲੈ ਕੇ ਆਇਆ ਸੀ। ਇੱਥੋਂ ਬਾਅਦ ਇਹਨਾਂ ਦੇ ਮੈਨੇਜਰ ਸਾਹਿਬ ਦੇ ਘਰ ਦੇ ਮੋੜ ਤੇ ਜਾਂਦਾ ਰਸਤਾ ਲੰਬਾ ਹੈ, ਉੱਥੇ ਅਸੀਂ ਇੰਟਰਲੋਕ
ਹਾਂਜੀ, ਉਹ ਤੋਂ
ਜਿਹੜਾ ਹੈ
ਸਾਡੇ ਸਮੇਂ ਦੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਅਸੀਂ ਇੱਟਾਂ ਲਵਾਈਆਂ, ਪਰ ਸਾਡੇ ਭਰਾਵਾਂ ਨੇ, ਜ਼ਿਮੀਂਦਾਰਾਂ ਨੇ ਉਹ ਨਾਲ ਨਾਲ ਬਾਹਰ ਹੈ।
ਜੀ,
ਕੋਈ ਹੁਣ ਸਾਥੀ ਹੋ ਵੀ ਤਾਂ ਤਦ ਹੀ ਆ, ਸਾਥੀ ਤਾਂ ਹੈ ਹੀ ਨਹੀਂ।
ਉਹ ਇੱਟਾਂ ਰਸਤਾ
ਕੋਈ ਜਾਂਦਾ ਨਹੀਂ, ਕੋਈ ਜਾਂਦਾ ਹੀ ਨਹੀਂ।
ਬਸ ਜੀ, ਇੱਕ ਵਾਰੀ ਬੈਠੋ ਬੈਠੋ।
ਸਾਡੀ ਉਹ ਪਤਾ ਨੀ ਮਾਲਕ ਕੌਣ ਆ, ਮਾਲਕ ਨਹੀਂ ਕਾਬਜ਼ਕਾਰ। ਇੱਕ ਤਾਂ ਨੱਬੇ ਚੌਧਰੀ ਕਾਬਜ਼ਕਾਰ ਬੈਠਾ ਉੱਥੇ
ਉਸ ਜਿਹੜੇ ਡੇਂਜਰਸ ਮਕਾਨ ਦਾ।
ਹਾਂ ਹਾਂ, ਤੇ ਚੌਧਰੀ ਉੱਤੇ ਦਲਜੀਤ ਸਿੰਘ ਹੈ ਨਾ, ਇੱਕ ਉੱਥੇ ਬੈਠਾ ਸੁਧਾਮਾ ਪੁੱਤਰ ਤਰਸੇਮ ਪੰਡਤ ਕੋਢੀ ਦਾ ਭਤੀਜਾ, ਉਹ ਕਾਬਜ਼ ਬੈਠੇ ਆ ਦੋਏ। ਉਸ ਤੋਂ ਬਾਅਦ ਉਹਨਾਂ ਦੀ ਗੇਮ ਚੱਲਦੀ ਆ, ਉਹ ਕਾਬਜ਼ੇ ਆ, ਮਾਲਕ ਮਕਾਨ ਕੋਈ ਨਹੀਂ ਉਹ ਬਸ।
ਚਲੋ ਮੈਂ ਕਰਦਾ, ਤੁਸੀਂ ਇਹ ਸਾਹਿਬ ਇੱਕ ਉੱਥੇ ਨੋਟਿਸ ਲਾਓ ਲਿਖ ਕੇ ਕਿ ਵੀ ਇੱਕ ਹਫਤੇ ਦੇ ਵਿੱਚ ਵਿੱਚ ਆ ਜਿਹੜਾ ਮਕਾਨ ਮਾਲਕ ਕੋਈ ਵੀ ਆ, ਉਹ ਆ ਕੇ ਨਗਰ ਕੌਂਸਲ ਦੇ ਵਿੱਚ ਤੁਹਾਨੂੰ ਮਿਲੇ ਆਪਣੇ ਡਾਕੂਮੈਂਟ ਲੈ ਕੇ ਜਾਂ ਕੋਈ ਗਵਾਹ ਲੈ ਕੇ ਕਿ ਉਹ ਕਰਕੇ ਤਾਂ ਜੇ ਇੱਕ ਹਫਤੇ ਦੇ ਵਿੱਚ ਵਿੱਚ ਮੇਰੇ ਕੋਲ ਕੋਈ ਨਹੀਂ ਆਉਂਦਾ ਤੇ ਮੈਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੀ ਖਾਤਰ ਇਹ ਬਿਲਡਿੰਗ ਜਿਹੜੀ ਆ ਉਹਨੂੰ ਅਸੀਂ ਨਗਰ ਕੌਂਸਲ ਦੇ ਕਬਜ਼ੇ ਦੇ ਵਿੱਚ ਲਵਾਂਗੇ ਔਰ ਇਹਨੂੰ ਮਕਾਨ ਨੂੰ ਢਾਹ ਕੇ ਤਾਂ ਇਹਦਾ ਮਲਬਾ ਜਿਹੜਾ ਹੈ ਨਾ ਅਸੀਂ ਇਹਨੂੰ ਪੱਧਰਾ ਕਰਾਂਗੇ ਤਾਂ ਕਿ ਇਹ ਡੇਂਜਰਸ ਜਿਹੜੀ ਬਿਲਡਿੰਗ ਹੈ ਕਿਸੇ ਦੇ ਉੱਪਰ ਨਾ ਡਿੱਗ ਜਾਵੇ। ਇਹ ਤੁਹਾਡੇ ਕੋਲ ਅਖਤਿਆਰ ਹੈਗੇ ਆ ਕਿ ਤੁਸੀਂ ਬਿਲਡਿੰਗ ਨੂੰ ਢਾਹ ਕੇ ਨਗਰ ਕੌਂਸਲ ਦਾ ਕਬਜ਼ਾ ਕਰ ਸਕਦੇ ਹੋ। ਜਦੋਂ ਵੀ ਕੋਈ ਬੰਦਾ ਉੱਥੇ ਆਪਣੇ ਕਾਗਜ਼ ਲੈ ਕੇ ਆਊਗਾ ਮਾਲਕ, ਉਹ ਤੁਹਾਨੂੰ ਜਿੰਨਾ ਤੁਸੀਂ ਖਰਚਾ ਕੀਤਾ ਹੈ ਢਾਵਾ ਢਵਾਈ ਸਭ ਕਾਸੇ ਦਾ, ਉਹ ਤੁਹਾਨੂੰ ਪੈਸੇ ਜਮ੍ਹਾਂ ਕਰਾਊਗਾ, ਤੁਹਾਡੇ ਤੋਂ ਕਬਜ਼ਾ ਵਾਪਸ ਲਊਗਾ। ਠੀਕ ਹੈ ਜੀ? ਇਹ ਕਾਰਵਾਈ ਮੈਨੂੰ ਦੁਬਾਰਾ ਨਾ ਮੈਨੂੰ ਇਹ ਗੱਲ ਸੁਣਨ ਲਈ ਮਿਲ ਜਾਏ। ਨੰਬਰ ਦੋ, ਜਿੰਨੇ ਤੁਹਾਡੇ ਰਾਹ ਖੜੇ ਹੈਗੇ ਆ, ਜਿੰਨੇ ਖੂਹਾਂ ਨੂੰ ਰਸਤੇ ਜਾਂਦੇ, ਕਿਸੇ ਪਾਸੇ ਵੀ ਰਸਤੇ ਜਾਂਦੇ ਆ, ਤੁਸੀਂ ਉਹਦੀ ਨਿਸ਼ਾਨਦੇਹੀ ਕਰਕੇ ਤੇ ਪੱਕੇ ਪਿੱਲਰ ਕਿਉਂ ਨਹੀਂ ਲਾਉਂਦੇ? ਮੈਨੂੰ ਇਹਨਾਂ ਦਿਨਾਂ ਦੇ ਵਿੱਚ ਮੈਨੂੰ ਸਮਝਾ ਦਿਓ ਕਿ ਕੌਂਸਲ ਕੰਮ ਕਿਹੜੇ ਕਰ ਰਹੀ ਹੈ। ਕਿੰਨੇ ਮੁਲਾਜ਼ਮ ਹੈ ਤੁਹਾਡੇ ਕੋਲ? ਮੁਲਾਜ਼ਮ ਕਿੰਨੇ ਤੁਹਾਡੇ ਕੋਲ ਇੱਥੇ ਕੰਮ ਕਰਨ ਵਾਲੇ?
ਐਸ ਐਸ ਉਹਨਾਂ ਦੀ ਇੱਕ ਇੰਸਪੈਕਟਰ।
ਮੁਲਾਜ਼ਮ ਕਿੰਨੇ ਟੋਟਲ ਤੁਹਾਡੇ ਕੋਲ ਇੱਥੇ?
ਛੇ ਨੇ।
ਛੇ ਮੁਲਾਜ਼ਮ ਹੈ। ਕੀ ਕਰਦੇ ਸਾਰਾ ਦਿਨ? ਕਿਹੜੀਆਂ ਕਮਾਈਆਂ ਨੇ ਜਦ ਕੋਈ ਕੰਮ ਹੀ ਨਹੀਂ ਪਿੰਡ ਵਿੱਚ ਚੱਲ ਰਿਹਾ ਤਾਂ? ਸੀਵਰ ਆਪਣਾ ਕੰਮ ਕਰਦਾ, ਵਾਟਰ ਸਪਲਾਈ ਆਪਣਾ ਕੰਮ ਕਰਦਾ, ਸਫਾਈ ਵਾਲੇ ਮੌਜਾਂ ਕਰਕੇ ਆਪਣਾ ਮੁੜ ਆਉਂਦੇ, ਪਿੰਡ ਵਾਲੇ ਕਹਿੰਦੇ ਸਫਾਈ ਕਿਤੇ ਨਹੀਂ, ਘਾਹ ਹੋਇਆ ਆ। ਮੁਲਾਜ਼ਮ ਕੀ ਕਰਦੇ ਜਿਹੜੇ ਬਾਹਰਲੇ ਆ ਤੇ ਇੱਥੇ ਵਾਲੇ ਮੁਲਾਜ਼ਮ ਅੰਦਰ ਬਿਠਾ ਕੇ ਰੱਖੇ ਜਿਹੜੇ, ਇਹ ਕੀ ਕਰਦੇ ਆ?
ਫੋਗਿੰਗ ਕੀਤੀ ਨੂੰ ਚ- ਕਿੰਨਾ ਚਿਰ ਹੋ ਗਿਆ ਇਹ?
ਬਰਸਾਤ ਲੰਘ ਰਹੀ ਹੈ, ਕੋਈ ਫੋਗਿੰਗ ਨਹੀਂ।
ਇੱਕ ਵਾਰੀ।
ਹੁੰਦੀ ਹੈ ਜੀ।
ਬੀਬੀ ਜੀ, ਪਤਾ ਕੀ ਹੋਇਆ, ਜਦੋਂ ਪਤਾ ਲੱਗਾ ਇਹਨਾਂ ਨੂੰ ਵੀ ਚੌਧਰੀ ਨਤੇਜ ਨੇ ਨਜਾਇਜ਼ ਕਬਜ਼ਾ ਕੀਤਾ ਹੈ, ਤਾਂ ਉਹ ਜਿਹੜਾ ਨਾਲ ਦਾ ਬੰਦਾ ਉਹ ਨਜਾਇਜ਼ ਕੀਤਾ। ਮੈਂ ਦੱਸਿਆ ਵੀ ਇਹਨਾਂ ਨੇ ਆਪਣੇ ਬੰਦੇ, ਮੈਂ ਕਿਹਾ ਇਹਨਾਂ ਬੰਦਿਆਂ ਕੋਲ ਭੇਜੋ ਨੋਟਿਸ ਦੇ ਕੇ ਵੀ ਇਹ ਬੰਦੇ ਦੋਨੇ ਹੀ ਪੁੱਛेंगे ਆ, ਕਿਉਂਕਿ ਜਿਹੜੇ ਪਿਛਲੇ ਚੌਧਰੀ ਆ ਜਿਨ੍ਹਾਂ ਨੇ ਵੀ ਰਾਜ ਕੀਤਾ ਹੈ, ਉਹਨਾਂ ਨਾਲ ਹੀ ਫੋਨ ਫਾਨ ਕਰ ਲੈਂਦੇ ਆ, ਫਿਰ ਅਫਸਰ ਨੂੰ ਡਰਾ ਲੈਂਦੇ ਆ।
ਮੇਰੇ ਨਾਲ ਨਹੀਂ ਕੋਈ ਗੱਲ ਹੋਈ ਜੀ। ਮੈਂ ਦੱਸਾਂ ਜੀ ਇਸ ਤਰ੍ਹਾਂ ਦੀ
ਆਹ ਗੱਲ ਪਿਆਰਾ ਸਿੰਘ ਨੂੰ ਪੁੱਛੋ, ਉਹਨਾਂ ਨੇ ਠੀਕ ਗੱਲ
ਜੇ ਕੋਈ ਤੁਹਾਨੂੰ ਪਿੰਡ ਪੱਧਰ ਤੇ ਦਿੱਕਤ ਹੈਗੀ ਤੇ ਮੇਰੇ ਨਾਲ ਸ਼ੇਅਰ ਕਰ ਲਓ।
ਨਹੀਂ ਨਹੀਂ, ਮੈਂ ਦੱਸਦਾ ਜੀ ਮੇਰੇ
ਨਹੀਂ ਹੋ ਸਕਦੀ ਹੈ ਨਾ, ਹੋ ਗਈ। ਅੱਜ ਕੀ ਤਰੀਕ ਹੈ?
ਦੇਖੋ, ਇਹਨਾਂ ਤੋਂ ਨਿਸ਼ਾਨ
ਅੱਜ ਤਰੀਕ ਕਿੰਨੀ ਹੈ? ਛੱਬੀ। ਦਿਨ ਕੀ ਹੈ? ਹੈਂ? ਵੀਹ ਤਰੀਕ ਦੀ ਜਾਂ ਅਗਲੀ ਮੀਟਿੰਗ ਦੁਬਾਰਾ ਰੱਖ ਲਓ, ਮੰਗਲਵਾਰ ਬੁੱਧਵਾਰ ਛੱਡ ਕੇ ਇਲੈਕਸ਼ਨ ਤੋਂ ਫੌਰਨ ਬਾਅਦ ਦੀ ਮੀਟਿੰਗ ਰੱਖ ਲਓ। ਔਰ ਮੈਨੂੰ ਇਹਨਾਂ ਦੇ ਵਿੱਚ ਤੁਹਾਡਾ ਕੋਈ ਕੰਮ ਉਹਦੇ ਵਿੱਚ ਹੈ ਨਹੀਂ, ਮੁਲਾਜ਼ਮਾਂ ਦੀਆਂ ਡਿਊਟੀਆਂ ਲਾਓ, ਤੁਸੀਂ ਆਪਣੀ ਉਧਰ ਡਿਊਟੀ ਕਰੋ, ਮੈਨੂੰ ਦੁਬਾਰਾ ਮੀਟਿੰਗ ਰੱਖੋ ਵੀਹ ਤਰੀਕ। ਔਰ ਇਹ ਮਸਲੇ ਮੈਨੂੰ ਹੱਲ ਚਾਹੀਦਾ ਹੈ। ਇਹ ਬਹੁਤ ਗਲਤ ਹੋ ਗਿਆ। ਤੁਹਾਡੇ ਭਰੋਸੇ ਬੈਠੀ ਕਿ ਬਲਜੀਤ ਹੈਗਾ ਉੱਥੇ, ਹੈ ਨਾ, ਤੇ ਤੁਸੀਂ ਹਥਿਆਰ ਸੁੱਟ ਕੇ ਬੈਠੇ ਹੋ ਪਿੰਡ ਵਾਲਿਆਂ ਦੇ ਅੱਗੇ।
ਹਥਿਆਰ ਸੱਚੀ ਸਿੱਟੇ
ਹੈਂ?
ਮੈਂ ਕਿਹਾ ਜੀ ਵਿਰੋਧੀ ਭਾਰੂ ਆ ਪੂਰੇ।
ਆ ਇੱਕ ਗੱਲ ਜਿਹੜੀ ਕਹਿ ਕੇ ਗਿਆ।
ਜੇ ਕੋਈ ਦਿੱਕਤ ਹੈ ਮੈਨੂੰ ਦੱਸ ਦਿਓ।
ਹਾਂਜੀ।
ਸ਼ੁੱਕਰਵਾਰ ਰੱਖ ਲਓ, ਕੋਈ ਦਿੱਕਤ ਨਹੀਂ।
ਅਠਾਰਾਂ ਤਾਂ ਹਾਂ, ਸੋਲਾਂ ਤੱਕ।
ਵੀਹ ਤੱਕ ਰੱਖ ਲਓ, ਵੀਹ ਰੱਖ ਲਓ, ਗਾਂਹ ਚੱਲ ਜਾਓ। ਮਤਲਬ ਵੀਰਵਾਰ ਤੋਂ ਮੋਹਰਲੇ ਵੀਰਵਾਰ ਚ ਰੱਖ ਦਿਓ ਜਦੋਂ ਵੀ ਆਉਂਦੀ ਹੈ। ਛੱਬੀ ਨੂੰ ਆਉਂਦੀ, ਛੱਬੀ ਨੂੰ ਹੀ ਰੱਖ ਦਿਓ।
ਚੌਵੀ ਨੂੰ।
ਰੱਖ ਦਿਓ।
ਵੀਰਵਾਰ ਚੌਵੀ ਨੂੰ।
ਰੱਖ ਦਿਓ।
ਮੀਟਿੰਗ ਫਿਕਸ ਆ ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਕਾਈਂਡਲੀ ਜੇ ਤੁਹਾਨੂੰ ਤੁਹਾਡਾ ਟਾਈਮ ਵੇਸਟ ਹੋ ਰਿਹਾ, ਤੁਸੀਂ ਜਾਓ ਆਪਣਾ ਕੰਮ ਕਰੋ, ਤੁਸੀਂ ਜਾ ਸਕਦੇ।
ਇੱਕ ਮਿੰਟ, ਇੱਕ ਇਹਨਾਂ ਦੇ ਕੰਸਰਨ ਤੇ ਗੱਲ ਕਰਨੀ ਇੱਕ ਮਿੰਟ। ਆਪਾਂ ਨੂੰ ਹੁਣੇ ਵਿਪਨ ਦੱਸ ਕੇ ਗਿਆ ਨਾ ਵੀ ਪੰਜ ਪੰਜ ਬੰਦੇ ਅੱਜ ਨਹੀਂ ਕੰਮ ਤੇ ਆਏ, ਛੇ ਬੰਦੇ ਅੱਜ ਨਹੀਂ ਕੰਮ ਤੇ ਆਏ। ਵਿਪਨ ਨੂੰ ਮੈਂ ਪਿਛਲੀ ਮੀਟਿੰਗ ਜਿਹੜੀ ਮੰਡੀ 'ਚ ਕੀਤੀ ਸੀ, ਉੱਥੇ ਇੱਕ ਦੱਸਿਆ ਸੀ ਵੀ ਇਹ ਸਾਨੂੰ ਪ੍ਰੋਬਲਮ ਹੈ, ਚੈਰੀਟੇਬਲ ਹਸਪਤਾਲ 'ਚ ਆ ਚੁੱਕੀ ਹੈ। ਉਹਦਾ ਕਾਰਨ ਪਤਾ ਕੀ ਹੈ? ਅਸੀਂ ਸਾਰੇ ਰਿਲੇਟਿਵ ਸਟਾਰਟ ਕਰ ਲੈਂਦੇ ਹਾਂ, ਹਸਬੰਡ ਵਾਈਫ, ਭੈਣ ਭਰਾ।
ਹਾਂ, ਹੋਣੇ ਨਹੀਂ ਚਾਹੀਦੇ।
ਜਦੋਂ ਕੰਮ ਤੇ ਰੱਖਦੇ ਆ, ਅਸੀਂ ਪੁੱਛਦੇ ਨਹੀਂ ਤੁਹਾਡਾ ਇੱਥੇ ਪਹਿਲਾਂ ਤੋਂ ਕੋਈ ਬੰਦਾ ਕੰਮ ਕਰਦਾ। ਉਹ ਆਈ, ਉਹ ਮੈਨੂੰ ਆਈ ਪ੍ਰੋਬਲਮ, ਇਹਨਾਂ ਨੇ ਮੇਰੀ ਡਿਊਟੀ ਲਾਤੀ ਬਾਹਰ ਬੈਠਿਆਂ ਨੂੰ, ਸਲਾਮ ਚੱਲ ਜਾ ਕੇ ਜਰਾ ਠੀਕ ਕਰ। ਰੋਜਿੰਦ ਜੀ ਬੈਠਾ ਤੇ ਚੇਅਰਮੈਨ ਬੈਠੇ ਆ, ਮੈਂ ਤਾਂ ਵੀ ਕਰ ਦਿੱਤੇ। ਉਹਨਾਂ ਨੇ ਰੂਲ ਇਹ ਪਾਸ ਕੀਤਾ, ਕੋਈ ਵੀ ਰਿਲੇਟਿਵ ਮਾਂ ਧੀ ਨਹੀਂ ਕੰਮ ਤੇ ਲੱਗਣੀ ਚਾਹੀਦੀ ਹੈ, ਪੇ ਪੁੱਤ ਨਹੀਂ ਲੱਗਣੇ ਚਾਹੀਦੇ, ਹਸਬੰਡ ਵਾਈਫ ਨਹੀਂ ਲੱਗਣੇ ਚਾਹੀਦੇ। ਕੱਲਾ ਕੱਲਾ ਲੱਗੇ ਤਾਂ ਇੱਕ ਬੰਦਾ ਹੀ ਜਾਊ। ਅੱਜ ਪੰਜ ਕਿਉਂ? ਪੰਜਾਂ ਦੇ ਕੋਈ ਨਾ ਕੋਈ ਪ੍ਰੋਗਰਾਮ ਹੈ, ਜਾਂ ਤਾਂ ਕੋਈ ਮਰ ਗਿਆ ਜਾਂ ਕਿਤੇ ਵਿਆਹ ਆ।
ਤੁਹਾਡੇ ਕੋਲ ਕੋਈ ਬਾਹਰੋਂ ਜਿਹੜਾ ਅਹ, ਬਿਲਗੇ ਤੋਂ ਬਾਹਰੋਂ ਆਉਣ ਵਾਲਾ ਕੋਈ ਪਰਸਨ, ਕੋਈ ਹੋਰ ਕਿਹੜੇ ਕਿਹੜੇ ਮੁਲਾਜ਼ਮ ਨੇ ਜਿਹੜੇ ਤੁਸੀਂ ਇਹਨੂੰ ਵਿਪਨ ਨੂੰ ਅੰਦਰ ਕਰਕੇ ਤੇ ਉਹਨੂੰ ਬਾਹਰ ਕੱਢ ਸਕੋ? ਕਈ ਵਾਰ ਪਿੰਡ ਵਾਲਿਆਂ ਨੂੰ ਵੀ ਲੋਕ ਲਾਈਟਲੀ ਲੈ ਲੈਂਦੇ ਨਾ। ਕਿੱਥੋਂ ਕਿੱਥੋਂ ਆਉਂਦੇ ਲੋਕ ਤੁਹਾਡੇ ਕੋਲ ਜਿਹੜੇ ਕੰਮ ਤੇ ਸਟਾਫ?
ਤਕਰੀਬਨ ਲੋਕਲ ਲੋਕਲ ਹੀ ਨੇ, ਇੱਕ ਬੰਦਾ ਬਾਹਰੋਂ।
ਕਿਹੜਾ?
ਤਿੰਨ ਹੁੰਦੇ ਸਫਾਈ ਵਾਲੇ ਬਾਹਰੋਂ।
ਜਾਓ ਤੇ ਇੱਕ ਹੀ ਜਾਓ।
ਸਫਾਈ ਵਾਲੇ ਕਿਹੜੇ ਬਾਹਰੋਂ ਆਉਂਦੇ?
ਇੱਕ ਕਿਸ਼ਨ ਹੈ ਜੀ, ਕੈਲਾਸ਼।
ਤੁਹਾਡਾ ਸੈਨਟਰੀ ਇੰਸਪੈਕਟਰ ਕਿੱਥੇ?
ਸੈਂਟਰ ਇੰਸਪੈਕਟਰ ਉਹਦੇ ਕੋਲ ਨਕੋਦਰ ਨੂਰ ਨਾਲ ਗੱਲ ਕਰ ਲਓ ਚਾਰੇ।
ਨਹੀਂ, ਬਿਲਕੁਲ ਨਹੀਂ।
ਆਇਆ ਹੋਇਆ ਸੀਗਾ ਉਹ।
ਬੁਲਾਓ।
ਸੈਂਟਰ।
ਬੁਲਾਓ, ਬੁਲਾਓ, ਬੁਲਾਓ।
ਇਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।